ਹੈਲੋ ਫਰੈਂਡ, ਤੇ ਲਓ ਜੀ, ਅੱਜ ਸੀਗਾ ਵਿਆਹ ਵਾਲਾ ਦਿਨ ਤੇ ਅਸੀਂ ਬਰਾਤ ਲਈ ਘਰੋਂ ਚੱਲ ਪਏ ਸੀਗੇ। ਧੁੰਦ ਚਾਰੇ ਪਾਸੇ ਬਹੁਤ ਸੀਗੀ, ਇੰਨੀ ਜ਼ਿਆਦਾ ਠੰਡ ਸੀਗੀ ਹਨਾ। ਬੇਸ਼ੱਕ ਸਾਡਾ ਰਸਤਾ ਸੀਗਾ ਜਿਹੜਾ ਮਤਲਬ ਪੈਲਸ ਤੱਕ ਦਾ ਅੱਧੇ ਪੌਣੇ ਘੰਟੇ ਦਾ ਸੀਗਾ, ਤੇ ਪਰ ਫਿਰ ਵੀ ਥੋੜ੍ਹਾ ਸਾਨੂੰ ਸਲੋ ਹੀ ਚੱਲਣਾ ਪਿਆ ਕਿਉਂਕਿ ਰਸਤਾ ਨਵਾਂ ਸੀਗਾ ਤੇ ਸਲੋ ਸਲੋ ਅਸੀਂ ਜਾ ਰਹੇ ਸੀ ਸਾਰੀ ਫੈਮਿਲੀ ਹਨਾ, ਇੱਕ ਕਾਰ ਦੇ ਵਿੱਚ ਇਕੱਠੇ ਹੋ ਕੇ। ਫਿਰ ਥੋੜ੍ਹਾ ਡਰ ਜ਼ਿਆਦਾ ਹੁੰਦਾ ਹੈ ਨਾ ਵੀ ਧੁੰਦਾਂ ਧਾਂਦਾਂ ਦੇ ਵਿੱਚ। ਲਓ ਜੀ, ਇੱਥੇ ਨਾ ਅੱਜ ਕੱਲ੍ਹ ਦੇ ਪੈਲਸ ਦੇਖੋ ਵੀ ਅੱਗੇ ਹੁੰਦਾ ਸੀਗਾ ਹਨਾ, ਪੈਲਸ ਉਸ ਹਿਸਾਬ ਦੇ ਬਣੇ ਹੁੰਦੇ ਸੀ ਵੀ ਅੰਦਰ ਹਾਲ ਦੇ ਵਿੱਚ ਹੁੰਦੀ ਸੀ ਸਟੇਜ। ਹੁਣ ਹਾਲ ਦੇ ਵਿੱਚ ਸੋਫੇ ਵਗੈਰਾ ਤੇ ਲੋਕ ਬਹਿ ਕੇ ਖਾਂਦੇ ਆ ਤੇ ਬਾਹਰ ਓਪਨਲੀ ਜਿਹੜਾ ਡੈਕੋਰੇਟ ਕਰਕੇ ਹਨਾ ਬਣਾਇਆ ਹੁੰਦਾ ਹਾਲ, ਸਟੇਜ ਵਗੈਰਾ ਬਾਹਰ ਹੁੰਦੀ ਹੈਗੀ ਆ ਹਨਾ, ਤੇ ਉੱਥੇ ਹੀ ਸਾਰੇ ਮਤਲਬ ਸ਼ਗਨ ਪਾਉਂਦੇ ਹੈਗੇ ਆ। ਸਟੇਜਾਂ ਦੋਨੇ ਹੁੰਦੀਆਂ ਹੈਗੀਆਂ, ਇੱਕ ਨੱਚਣ ਵਾਲਿਆਂ ਦੀ ਹਨਾ ਤੇ ਦੂਸਰੀ ਸਾਈਡ ਹੈ ਜਿਹੜੀ ਕਪਲ ਦੀ ਹਨਾ, ਜਦੋਂ ਆਪਾਂ ਸ਼ਗਨ ਪਾਉਂਦੇ ਹੈਗੇ ਆ। ਇੱਥੇ ਇਹਨਾਂ ਦੇ ਆਨੰਦ ਕਾਰਜ ਨਾ ਪਹਿਲਾਂ ਹੋ ਗਏ ਸੀ ਕਿਉਂਕਿ ਇਹਨਾਂ ਨੇ ਫਾਈਲ ਲਾਈ ਹੋਈ ਸੀਗੀ ਤੇ ਪੇਪਰ ਮੈਰਿਜ ਤੇ ਆਨੰਦ ਕਾਰਜ ਜਿਹੜੇ ਪਹਿਲਾਂ ਇੱਕ ਦਿਨ ਕੀਤੇ ਹੋਏ ਸੀਗੇ।
ਫੋਰਨ ਤੋਂ ਆਇਆ ਸੀਗਾ ਸਾਡਾ ਇਹ ਮੁੰਡਾ ਤੇ ਫਾਈਲ ਲੱਗੀ ਹੋਈ ਸੀਗੀ ਇਹਨਾਂ ਦੀ। ਤੇ ਇਹਨਾਂ ਨੇ ਫਿਰ 6 ਮਹੀਨੇ ਪਹਿਲਾਂ, ਉਹ ਚੀਜ਼ ਪਹਿਲਾਂ ਆਇਆ ਸੀਗਾ ਜਦੋਂ ਹਨਾ, 6-7 ਮਹੀਨੇ ਪਹਿਲਾਂ ਆਇਆ ਸੀ ਮੇਬੀ, ਉਦੋਂ ਸਾਰਾ ਆਨੰਦ ਕਾਰਜ ਵਾਲਾ ਤੇ ਸਾਰਾ ਕਰ ਲਿਆ ਸੀਗਾ। ਤੇ ਇਸ ਵਾਰੀ ਤਾਂ ਮਤਲਬ ਜੈਮਾਲਾ ਕਰਕੇ ਤੇ ਸਟੇਜ ਤੇ ਮਤਲਬ ਸ਼ਗਨ ਪਾਉਣ ਲੱਗ ਪਏ ਸੀਗੇ। ਇੱਧਰਲੇ ਪਾਸੇ ਲੋਕ ਆ ਜਿਹੜੇ ਸ਼ਗਨ ਪਾ ਰਹੇ ਸੀ, ਦੂਸਰੇ ਪਾਸੇ ਜਿਹੜੇ ਇੰਜੋਏ ਕਰ ਰਹੇ ਸੀਗੇ ਸਾਰੇ ਹਨਾ, ਨੱਚੀ ਜਾ ਰਹੇ ਸੀਗੇ। ਇੰਨੀ ਠੰਡ ਹੋਣ ਦੇ ਬਾਵਜੂਦ ਵੀ ਦੇਖੋ ਹਨਾ, ਅੱਜ ਕੱਲ੍ਹ ਦੀਆਂ ਕੁੜੀਆਂ ਆਹ ਨਿੱਕੀਆਂ ਨਿੱਕੀਆਂ ਦੇਖ ਲਓ ਵੀ ਇਹ ਨਾ ਕੱਟ ਸਲੀਵ ਪਾਈ ਬੈਠੀਆਂ ਸੀਗੀਆਂ ਹਨਾ। ਵੀ ਦੇਖੋ, ਇੱਕ ਤਾਂ ਇਹ ਹੁੰਦੇ ਨੈੱਟ ਜਿਹੀ ਵਰਗੇ ਹੈਗੇ ਆ ਹਨਾ, ਆਹ ਡਰੈਸਾਂ ਇਹ ਹੁੰਦੀਆਂ ਲੇਜ਼ਰ ਜੋਰਜੱਟ ਜਿਹੀ ਦੇ ਵਿੱਚ ਸਾਰੀਆਂ, ਜੋ ਸਿਲਕ 'ਚ ਵੀ ਹੋਈਆਂ ਤਾਂ ਠੰਡੀਆਂ ਹੀ ਹੁੰਦੀਆਂ ਹੈਗੀਆਂ ਹਨਾ। ਇਹ ਸਾਰੀਆਂ ਉਹ ਪਾ ਪਾ ਕੇ ਵੇਖੀ ਨੱਚੀ ਜਾਂਦੇ ਸੀ। ਮੈਂ ਕਿਹਾ ਵੀ ਘਰੇ ਜਾ ਕੇ ਤਾਂ ਜ਼ਰੂਰ ਇਹ ਬਿਮਾਰ ਹੀ ਹੋਣਗੀਆਂ। ਦੇਖੋ ਇੰਨੀ ਜ਼ਿਆਦਾ ਠੰਡ ਸੀ, ਠਾਰੀ ਬਹੁਤ ਸੀਗੀ, ਧੁੰਦ ਸੀਗੀ ਹਨਾ। ਪਤਾ ਨਹੀਂ ਵੀ ਉਹ ਟਾਈਮ ਹੀ ਉਹ ਜਿਹਾ ਹੁੰਦਾ ਹੈਗਾ ਹਨਾ, ਬਚਪਨ ਕਹਿ ਲਓ, ਬਚਪਨ ਤੋਂ ਯੰਗ ਏਜ ਵੱਲ ਜਦੋਂ ਆਪਾਂ ਜਾਂਦੇ ਹੈਗੇ। ਇਹ ਸਾਰੀਆਂ 18-19 ਸਾਲ ਦੀਆਂ ਸੀਗੀਆਂ ਤੇ ਸਭ ਨੇ ਨਾ ਇਹ ਆ ਬਲੈਕ ਬਲੂ ਟੋਨ ਦੇ ਵਿੱਚ ਹੀ ਜ਼ਿਆਦਾ ਪਾ ਰੱਖੇ ਸੀਗੇ ਤੇ ਉਹ ਵੀ ਸਾਰੀਆਂ ਨੇ ਕੱਟ ਸਲੀਵ ਪਾ ਰੱਖੇ ਸੀਗੇ। ਤੇ ਅਸੀਂ ਇੱਥੋਂ ਨੀਚੇ ਵਾਰਮਰ ਪਾ ਕੇ ਹਨਾ, ਉੱਪਰ ਦੀ ਵੀ ਬਲੇਜ਼ਰਾਂ ਵਗੈਰਾ ਪਾ ਕੇ ਗਈਆਂ ਸੀਗੀਆਂ। ਇਹ ਫਰਕ ਹੁੰਦਾ ਹੈ ਹਨਾ। ਇੱਥੇ ਅਸੀਂ ਲੱਗ ਗਏ ਸੀਗੇ ਹਨਾ, ਇਹ ਸਾਡੀ ਫੈਮਿਲੀ ਸੀਗੀ, ਅਸੀਂ ਨੱਚਣ ਲੱਗ ਪਏ ਸੀਗੇ। ਵੈਸੇ ਨੱਚੇ ਤਾਂ ਬਹੁਤ ਜ਼ਿਆਦਾ ਸੀਗੇ ਸਾਰੇ ਤੇ ਆਪਾਂ ਉਹ ਕਲਿੱਪਸ ਓਨੇ ਲੈ ਨਹੀਂ ਸਕਦੇ ਹਨਾ। ਵਿਆਹ ਦੇ ਵਿੱਚ ਹੋਰ ਵੀ ਬਹੁਤ ਸਾਰਿਆਂ ਨੂੰ ਮਿਲਣਾ ਗਿਲਣਾ ਹੁੰਦਾ, ਬੁਲਾਉਣਾ ਹੁੰਦਾ ਹੈਗਾ ਜਿਵੇਂ, ਤੇ ਖਾਣ ਪੀਣ ਦਾ ਹੋ ਜਾਂਦਾ। ਬਸ ਵਿਆਹ ਦੇ ਵਿੱਚ ਕੀ ਹੈ, ਮਿਲੋ ਗਿਲੋ ਹਨਾ, ਖਾਓ ਪੀਓ ਹਨਾ। ਇੱਕ ਦਿਨ ਦੇ ਵਿੱਚ ਦੇਖੋ ਆਪਾਂ ਕਿੰਨਾ ਹਨਾ ਅਲੱਗ-ਅਲੱਗ ਟਾਈਪ ਦਾ ਖਾ ਲੈਂਦੇ ਹਾਂ। ਘਰੇ ਆਪਾਂ ਪਰਹੇਜ਼ ਕਰਦੇ ਹੈਗੇ ਹਾਂ, ਘਰੇ ਤਾਂ ਮੈਂ ਬਹੁਤ ਪਰਹੇਜ਼ ਕਰਦੀ ਹੈਗੀ ਹਾਂ ਵੀ ਜ਼ਿਆਦਾ ਮਿੱਠਾ ਨਹੀਂ ਪੀਣਾ ਹਨਾ। ਇੱਕ ਦਿਨ ਮਿੱਠੀ ਚਾਹ ਪੀਤੀ ਗਈ ਤੇ ਫਿਰ ਮੈਂ ਕੋਈ ਹੋਰ ਚੀਜ਼ ਘੱਟ ਕਰਦੀ ਹਾਂ। ਤੇ ਮੈਂ ਸੋਚਦੀ ਹਾਂ ਇੱਥੇ ਦੇਖ ਲਓ ਕਿੰਨੀ ਚੀਟਿੰਗ ਹੋ ਜਾਂਦੀ ਹੈ। ਆਪਾਂ ਹਰ ਤਰ੍ਹਾਂ ਦੀ ਖੱਟੀ ਮਿੱਠੀ ਹਨਾ, ਠੰਡੀ ਗਰਮ, ਹਰ ਤਰ੍ਹਾਂ ਦੀ ਚੀਜ਼ ਆਪਾਂ ਜਿਹੜੀ ਇੱਥੇ ਆਪਾਂ ਟਰਾਈ ਕਰਦੇ ਹੈਗੇ ਆ ਹਨਾ। ਤੇ ਇਹ ਹੈਗੀ ਆ ਮੈਂ ਤੇ ਮੇਰੀ ਜਠਾਣੀ, ਮੇਰੀ ਨਣਦ ਤੇ ਬਾਕੀ ਮੇਰੀਆਂ ਜਠਾਣੀਆਂ ਹੈਗੀਆਂ ਦੂਸਰੀ ਹਨਾ, ਮਾਸੀ ਦੀ ਨੂੰਹ। ਇੱਥੇ ਅਸੀਂ ਸਾਰੇ ਜਿਹੜੇ ਲੱਗੇ ਪਏ ਹੈਗੇ ਸਾਡੀ ਫੈਮਿਲੀ। ਤੇ ਠੰਡ ਕਰਕੇ ਨਾ ਮੈਨੂੰ ਲੱਗਦਾ ਵੀ ਕਿਸੇ ਤੋਂ ਜਕੜਨ ਜਿਹੀ ਇੰਨੀ ਹੋਈ ਪਈ ਸੀ ਵੀ ਜਿੱਥੇ ਬਹਿ ਜਾਂਦੇ ਸੀ ਨਾ ਉੱਥੇ ਹੀ ਬਹਿ ਜਾਂਦੇ ਸੀਗੇ, ਵੀ ਬਾਹਲਾ ਵੀ ਨੱਚਣ ਦਾ ਹੋਇਆ ਨਹੀਂ ਹੈਗਾ, ਕਿਉਂਕਿ ਜਾਗੋ ਤੇ ਥੋੜ੍ਹਾ ਜਿਹਾ ਜ਼ਿਆਦਾ ਸੀਗਾ ਵੀ ਉੱਥੇ ਹੁੰਦਾ ਵੀ ਸ਼ਾਮ ਦਾ ਹੋ ਜਾਂਦਾ ਘਰੇ ਹਨਾ। ਉੱਥੇ ਸਾਰੇ ਜ਼ਿਆਦਾ ਨੱਚ ਲਏ ਸੀਗੇ, ਇੱਥੇ ਥੋੜ੍ਹਾ ਜਿਹਾ ਘੱਟ ਸੀਗੇ। ਬਾਕੀ ਇੱਥੇ ਨਾ ਬੱਚਿਆਂ ਬੁੱਚਿਆਂ ਦਾ ਧਿਆਨ ਰੱਖਣਾ ਪੈਂਦਾ ਹਨਾ, ਦੂਸਰੀ ਜਗ੍ਹਾ ਤੇ ਆ ਕੇ ਤੇ ਖਾਣ ਪੀਣ ਦਾ ਹੋ ਜਾਂਦਾ ਹੈਗਾ। ਉੱਥੇ ਆਪਾਂ ਪਹਿਲਾਂ ਹੀ ਖਾ ਲੈਂਦੇ ਹੈਗੇ ਆ ਜਾਗੋ ਟਾਈਮ। ਤੇ ਲਓ ਇੱਥੇ ਆ ਜਿਹੜੇ ਹੁਣ ਲਾੜਾ ਤੇ ਲਾੜੀ ਜਿਹੜੀ ਸ਼ਗਨ ਲੈ ਹਟੇ ਸੀਗੇ ਤੇ ਇੱਥੇ ਉਹ ਅੰਦਰ ਹੀ ਹਾਲ ਦੇ ਵਿੱਚ ਬੈਠ ਕੇ ਹਨਾ ਉਹ ਖਾਣਾ ਖਾ ਰਹੇ ਸੀਗੇ। ਦੇਖੋ ਹੁਣ ਇਹ ਹਾਲ ਐਵੇਂ ਡੈਕੋਰੇਟ ਕਰ ਦਿੰਦੇ ਆ ਹਨਾ ਲੋਕਾਂ ਦੇ ਬੈਠ ਕੇ ਆਰਾਮ ਨਾਲ ਖਾਣਾ ਖਾਣ ਵਾਸਤੇ। ਤੇ ਪਹਿਲਾਂ ਹੁੰਦਾ ਸੀਗਾ ਵੀ ਬਾਹਰ ਆਪਾਂ ਜਾ ਕੇ ਖਾਣਾ ਖਾਂਦੇ ਸੀ ਹਨਾ, ਵੀ ਹੁਣ ਸਿਸਟਮ ਜਿਹੜੇ ਥੋੜ੍ਹੇ ਜਿਹੇ ਚੇਂਜ ਹੋ ਗਿਆ ਹਨਾ। ਤੇ ਇੱਥੇ ਆਪਾਂ ਇੱਥੇ ਵਧਾਈਆਂ ਦਿੱਤੀਆਂ ਹਨਾ ਨਵੀਂ ਨੂੰਹ ਨੂੰ, ਤੇ ਆਪਾਂ ਇੱਥੇ ਚੱਲ ਪਏ ਸੀ, ਉਹ ਇੱਥੇ ਖਾਣਾ ਖਾ ਰਹੇ ਸੀਗੇ। ਤੇ ਇਹ ਤੋਂ ਬਾਅਦ ਕਿਉਂਕਿ ਧੁੰਦ ਨਾ ਜਿਹੜੀ ਬਹੁਤ ਜ਼ਿਆਦਾ ਹੋ ਗਈ ਸੀਗੀ, ਸ਼ਾਮ ਨੂੰ ਇੱਦੋਂ ਵੀ ਜ਼ਿਆਦਾ ਠੰਡ ਲੱਗਣ ਲੱਗ ਪਈ ਸੀਗੀ। ਫਿਰ ਇਹ ਸੀਗਾ ਵੀ ਛੇਤੀ ਜਾਈਏ ਹਨਾ, ਤੇ ਅਗਲੇ ਦਿਨ ਬੱਚਿਆਂ ਦੇ ਸਕੂਲ ਵੀ ਲੱਗਣੇ ਸੀਗੇ, ਸਕੂਲ ਜਾਣਾ ਸੀ, ਉਹਨਾਂ ਦੀ ਸੈਟਿੰਗ ਕਰੀਏ।
ਤੇ ਹੁਣ ਘਰੇ ਆ ਕੇ ਇੰਨੀ ਠੰਡ ਲੱਗਦੀ ਆ ਮਤਲਬ ਹਨਾ, ਉਦੋਂ ਵਿਆਹਾਂ ਦੇ ਵਿੱਚ ਆਪਾਂ ਉਵੇਂ ਮੈਨੇਜ ਕਰਦੇ ਆ ਹਨਾ। ਤੇ ਸਾਰਾ ਕੁਝ ਹੋ ਗਿਆ ਹਨਾ, ਹੁਣ ਕੱਪੜਿਆਂ ਦਾ ਢੇਰ ਵੱਜ ਜਾਣੇ, ਅੱਜ ਅੱਧੇ ਅੱਧੇ ਧੋਊਗੀ, ਫੇਰ ਥੋੜੇ ਅੱਧੇ ਧੋਵਾਂਗੇ, ਸਾਂਭੇ ਜਾਣਗੇ ਹਨਾ। ਕੁਛ ਠੰਡ ਕਰਕੇ ਥੋੜਾ ਜਿਹਾ ਨਿਬੜਦਾ ਘੱਟ ਹੈ ਹਨਾ। ਤੇ ਠੀਕ ਰਿਹਾ ਕੁੱਲ ਮਿਲਾ ਕੇ ਆਪਣੇ ਵਿਆਹ ਦੋਨੋਂ ਜਿਹੜੇ ਵਧੀਆ ਰਹੇ ਹੈਗੇ ਆ। ਪਹਿਲੇ ਵਿਆਹ ਦੇ ਵਿੱਚ ਨਾ ਮੇਰਾ ਐਗਜ਼ਾਮ ਸੀਗਾ ਤੇ ਮੈਂ ਬਾਹਲਾ ਅਟੈਂਡ ਨਹੀਂ ਕਰ ਸਕੀ ਹਨਾ, ਉਹ ਸਾਡੀ ਦੋਹਤੀ ਦਾ ਵਿਆਹ ਸੀਗਾ ਹਨਾ। ਤੇ ਕਾਹਦਾ ਐਗਜ਼ਾਮ ਸੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਮੇਰਾ ਐਗਜ਼ਾਮ ਕਿਵੇਂ ਰਿਹਾ ਹਨਾ। ਮੈਨੂੰ ਪੇਪਰ ਵਿਆਹ ਛੱਡ ਕੇ ਐਗਜ਼ਾਮ ਦੇਣਾ ਪਿਆ ਹਨਾ, ਉਹ ਵੀ ਆਪਣੀ ਮਜਬੂਰੀ ਬਣ ਜਾਂਦੀ ਹੈ ਜਦੋਂ ਆਪਾਂ ਐਗਜ਼ਾਮ ਭਰਿਆ ਹੁੰਦਾ ਹਨਾ, ਫਿਲ ਕੀਤਾ ਹੁੰਦਾ। ਤੇ ਹੁਣ ਅਗਲਾ ਐਗਜ਼ਾਮ ਨੇੜੇ ਆ ਰਿਹਾ ਹਨਾ, ਉਹ ਦੇਖਦੇ ਹਾਂ, ਉਹਦੀ ਕੋਈ ਤਿਆਰੀ ਨਹੀਂ, ਇਹਦੀ ਵੀ ਮੇਰੀ ਕੋਈ ਤਿਆਰੀ ਨਹੀਂ ਹੋ ਸਕੀ ਕਿਉਂਕਿ ਐਗਜ਼ਾਮ ਵਗੈਰਾ ਦੀ ਨਾ ਤਿਆਰੀ ਹੁਣ ਹੁੰਦੀ ਕੋਈ ਨਹੀਂ। ਲੈ ਇੱਧਰੋਂ ਮਸ਼ੀਨ ਦਾ ਖੜਕਾ ਹੋਈ ਜਾਂਦਾ, ਬਾਹਰ ਨਾ ਆਂਟੀ ਕੱਪੜੇ ਧੋਈ ਜਾਂਦੀ ਸੀ ਤੇ ਮਸ਼ੀਨ ਦਾ ਨਾ ਖੜਕਾ ਹੋ ਰਿਹਾ ਸੀ ਬਹੁਤ ਸਾਰਾ। ਤੇ ਹੁਣ ਨਾ ਮੈਨੂੰ ਐਂ ਲੱਗੀ ਜਾਂਦਾ ਵੀ ਗਲਾਫ ਗਲੂਫ ਜੇ ਨਾ ਹੱਥ ਬਾਲ ਗਈ ਹਨਾ, ਬਾਕੀ ਕੱਪੜੇ ਜੋ ਵਿਆਹ ਵਾਲੇ ਸਾਰੇ ਧੋਤੇ ਗਏ ਹਨਾ, ਸਾਂਭੇ ਗਏ। ਤੇ ਫੇਰ ਮੇਰਾ ਇਰਾਦਾ ਸੀਗਾ ਵੀ ਇਹਨੂੰ ਮੈਂ ਲਾਹ ਕੇ ਰੱਖਦਾ, ਨਾਲ ਤਾਂ ਵੀ ਕੰਬਲ ਨੂੰ ਧੁੱਪ ਲੱਗ ਜੂ, ਸਾਰੇ ਕੰਬਲਾਂ ਨੂੰ ਹੁਣ ਧੁੱਪ ਲਵਾਉਂਗੀ, ਧੁੱਪਾਂ ਸ਼ੁਰੂ ਹੋ ਗਈਆਂ ਹਨਾ। ਤੇ ਇਹਦੇ ਗਲਾਫ ਹੈ, ਸਾਰਿਆਂ ਦੇ ਗਲਾਫ ਇੱਕ ਵਾਰੀ ਮਤਲਬ ਜਿਹੜੇ ਹਨਾ ਕਵਰ ਹੁੰਦੇ, ਇਹਨਾਂ ਨੂੰ ਧਵਾ ਲਈਏ ਸਾਰਿਆਂ ਦੇ ਲਾਹ ਲਾ ਕੇ ਵਾਰੀ ਸਿਰ। ਸੋਫਿਆਂ ਸੋਫਿਆਂ ਦੇ ਵੀ ਕਵਰ ਐਨ ਮਤਲਬ ਹੁਣ ਧੁੱਪਾਂ ਦੇ ਵਿੱਚ ਨਾ ਫਿਰ ਭੈੜਾ ਲੱਗਦਾ ਹੈ ਨਾ, ਚਮਕ ਜੀ ਗੰਦਗੀ ਜੀ। ਹੁਣ ਕੇਰਾਂ 2-4 ਦਿਨਾਂ ਹੀ ਮੈਨੇਜ ਕਰਕੇ ਇੱਕ ਇੱਕ ਕਰਕੇ ਫਿਰ ਆਪਾਂ ਧਵਾ ਲਾਂਗੇ। ਉਹਨੂੰ ਵੀ ਵਿਚਾਰੀ ਨੂੰ ਬਹੁਤ ਔਖਾ ਹੋ ਜਾਂਦਾ ਹੈਗਾ ਫਿਰ ਜ਼ਿਆਦਾ ਧੋਣੇ ਹਨਾ ਬਾਰ-ਬਾਰ। ਤੇ ਮੈਂ ਚਾਹ ਬਣਾ ਕੇ ਲੈ ਆਈ ਸੀਗੀ ਹਨਾ, ਤੇ ਇਹ ਗਏ ਸੀਗੇ ਹਜੇ ਬਾਹਰ ਵਾਸ਼ਰੂਮ ਵਗੈਰਾ ਗੇੜਾ ਗੂੜਾ ਕੱਢਣ, ਤੇ ਫਿਰ ਪੀਣੇ ਹੈਗੇ ਚਾਹ। ਚਾਹ ਪੀ ਕੇ ਦੂਸਰੇ ਕੰਮ ਸ਼ੁਰੂ ਕਰਦੇ ਹਾਂ। ਸਫਾਈਆਂ ਵੀ ਐਨ ਕਰਨ ਵਾਲੀਆਂ ਹੋਈਆਂ ਪਈਆਂ ਹਨਾ ਚਾਰੇ ਪਾਸੇ, ਕਿਉਂਕਿ ਫਿਰ ਆਪਾਂ ਕਾਹਲੀ ਕਾਹਲੀ ਤੇ ਸਾਰਾ ਕੁਝ ਉਵੇਂ ਸੱਟ ਜਾਂਦੇ ਹਾਂ। ਖਲਾਰੇ ਖਲੂਰੇ ਐਂ ਪਾਏ ਪਏ ਆ ਵੀ ਨਵਾਂ ਚੀਜ਼ਾਂ ਹੁੰਦੀਆਂ ਉਹਦੇ ਲਿਫਾਫੇ ਸਿੱਟ ਜਾਂਦੇ ਹਾਂ ਆਪਾਂ, ਟੈਗ ਜੇ ਫੱਟ ਫੱਟ ਸਿੱਟ ਜਾਂਦੇ ਹਾਂ ਹਨਾ, ਕਿੰਨਾ ਕੁਛ ਹੁੰਦਾ ਹੈਗਾ। ਫਿਰ 2 ਦਿਨਾਂ ਦੇ ਵਿੱਚ ਹੀ ਸਮੇਟਿਆ ਜਾਂਦਾ ਹੈਗਾ, ਬਾਹਲੀ ਛੇਤੀ ਤਾਂ ਆਪਣੇ ਤੋਂ ਸਮੇਟਿਆ ਨਹੀਂ ਜਾਂਦਾ ਹੈਗਾ ਹਨਾ। ਤੇ ਇਹੀ ਸੀਗੇ ਵੱਡੇ ਵਿਆਹ ਹਨਾ। ਤੇ ਫਿਰ ਛੋਟੇ ਛੋਟੇ ਤਾਂ ਹੋਰ ਵੀ ਆਏ ਪਏ ਆ ਵੀ ਜਿਵੇਂ ਆਪਾਂ ਉਹਦੀ ਜਾਣਾ ਹੁੰਦਾ ਜਸਟ ਹਨਾ, ਵੀ ਹਲਦੀ ਤੇ ਜਾ ਵੜੋ ਜਾਂ ਜਸਟ ਜਾਗੋ ਤੇ ਜਾ ਵੜੋ ਤੇ ਜਾਂ ਵਿਆਹ ਤੇ ਜਾ ਵੜੋ ਹਨਾ। ਇੱਥੇ ਕਈ ਵਾਰੀ ਇਹ ਵੀ ਹੁੰਦਾ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਇਹ ਹੁੰਦਾ ਵੀ ਆਪਾਂ ਨੂੰ ਜਾਗੋ ਤੇ ਵੀ ਜਾਣਾ ਹੁੰਦਾ ਤੇ ਆਪਾਂ ਵਿਆਹ ਤੇ ਵੀ ਜਾਣਾ ਹੁੰਦਾ ਹਨਾ। ਤੇ ਇੱਥੇ ਇਹ ਹੁੰਦਾ ਵੀ ਅੱਧੇ ਲੋਕਾਂ ਨੂੰ ਨਾ ਵੀ ਸ਼ਹਿਰ ਦੇ ਵਿੱਚ ਥੋੜਾ ਹੁੰਦਾ ਵੀ ਹਲਦੀ ਤੇ ਬੁਲਾ ਲਿਆ, ਅੱਧਿਆਂ ਨੂੰ ਬੁਲਾ ਲਿਆ ਹੈਗਾ ਜਾਗੋ ਤੇ, ਅੱਧਿਆਂ ਨੂੰ ਵਿਆਹਾਂ ਤੇ ਬੁਲਾ ਲੈਂਦੇ ਹੈਗੇ ਆ। ਤੇ ਫਿਰ ਥੋੜਾ ਜਿਹਾ ਇਵੇਂ ਹੁੰਦਾ ਵੀ ਛੋਟੇ ਰਹਿ ਜਾਂਦੇ ਫੰਕਸ਼ਨ ਹਨਾ ਜਿਹੜੇ ਲੋਕਲ ਹੁੰਦੇ ਹੈਗੇ ਆ। ਬਾਕੀ ਦੇਖ ਦੋ ਕਈ ਵਾਰੀ ਅਚਾਨਕ ਹੀ ਨਿਕਲੇ ਹੁੰਦੇ ਹੈਗੇ ਇਹੋ ਜਿਹੇ ਤਾਂ ਨਿੱਕੇ ਨਿੱਕੇ ਵਿਆਹ ਹਨਾ। ਤੇ ਵੱਡੇ ਬਸ ਰਿਸ਼ਤੇਦਾਰੀ ਦੇ ਮੇਨ ਇਹੀ ਸੀਗੇ ਤੇ ਹੋਰ ਮੈਨੂੰ ਲੱਗਦਾ ਨਹੀਂ ਹੈਗੇ।
ਤੇ ਲਓ ਹੁਣ ਆਪਾਂ ਸ਼ਰਮਾ ਜੀ ਆਉਂਦੇ ਆ ਗੇੜਾ ਕੱਢ ਕੇ, ਤੇ ਆਪਾਂ ਪੀਣੀ ਹੈਗੀ ਆ ਚਾਹ, ਫੇਰ ਸ਼ੁਰੂ ਹੁੰਦੇ ਆ ਬਾਕੀ ਕੰਮਾਂ ਵਾਸਤੇ, ਹਨਾ। ਲਓ ਜੀ, ਇੱਥੇ ਆਪਾਂ ਬੈਠ ਗਏ ਸੀਗੇ ਚਾਹ ਪਾਣੀ ਪੀਣ, ਹਨਾ, ਤੇ ਚਾਹ ਪਾਣੀ ਪੀਣ ਤੋਂ ਬਾਅਦ ਕੰਮ ਧੰਦਾ ਕਰਨ ਲੱਗਦੇ ਆ, ਹਨਾ, ਸਾਫ ਸਫਾਈਆਂ ਦਾ। ਤੇ ਇਹ ਸਵੇਰੇ ਸਵੇਰੇ ਲਾ ਕੇ ਬਹਿ ਜਾਂਦੇ ਹੈਗੇ ਆ ਟੀਵੀ, ਹਨਾ। ਟੀਵੀ ਲਾ ਕੇ ਕਈ ਵਾਰੀ ਨਿਊਜ਼ ਹੁੰਦੀਆਂ ਜਾਂ ਕਈ ਵਾਰੀ ਨਾ ਉਹ ਬਾਬਾ ਰਾਮਦੇਵ ਦਾ ਯੋਗਾ ਚੱਲਦਾ ਹੁੰਦਾ, ਹਨਾ, ਉਹਦੇ ਹਿਸਾਬ ਨਾਲ ਇਹ ਯੋਗਾ ਯੋਗਾ ਦੇਖ ਲੈਂਦੇ ਹੈਗੇ, ਹਨਾ। ਤੇ ਚਾਹ ਚੁ ਪੀ ਕੇ ਫਿਰ, ਹਨਾ, ਸਵੇਰ ਦੀ ਸ਼ੁਰੂਆਤ ਹੁੰਦੀ ਹੈਗੀ ਆ। ਬਾਕੀ ਇਸ ਤੋਂ ਬਾਅਦ ਹੁੰਦੇ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੇਂ vlog ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ, ਹਨਾ।